ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ, ਬਹੁਤ ਸੋਹਣਾ ਟੌਪਿਕ ਆ। ਟੌਪਿਕ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਉਠਾ ਸਕੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਥੰਬਨੇਲ ਤੇ ਤੁਸੀਂ ਪੜ੍ਹ ਹੀ ਲਿਆ ਵੀ ਲਿਖਿਆ ਹੋਇਆ ਵੀ ਜੇਕਰ ਲੋਕਾਂ ਨੂੰ ਆਪਣੇ ਮਗਰ ਲਗਾਉਣਾ ਹੈ, ਹਨਾ, ਵੀ ਉਹ ਤੁਹਾਡੇ ਪਿੱਛੇ ਪਿੱਛੇ ਫਿਰਨ ਲੋਕ, ਤਾਂ ਕੀ ਕਰਨਾ ਹੈ, ਹਨਾ। ਸੋ ਇੱਥੇ ਅੱਜ ਆਪਾਂ ਦੋ ਗੱਲਾਂ ਕਲੀਅਰ ਕਰਾਂਗੇ, ਦੋਨੋਂ ਗੱਲਾਂ ਬੜੀਆਂ ਧਿਆਨ ਨਾਲ ਸੁਣਨ ਵਾਲੀਆਂ ਨੇ, ਵੀਡੀਓ ਐਂਡ ਤੱਕ ਦੇਖੋ ਜੀ, ਸਕਿਪ ਨਾ ਕਰਿਓ। ਸੋ ਪਹਿਲੇ ਨੰਬਰ ਤੇ ਜੀ, ਸਿਆਣੇ ਕਹਿੰਦੇ ਆ, ਸਿਆਣੇ ਲੋਕ ਜਿਹੜੇ ਹੁੰਦੇ ਸੀ, ਯਾਨੀ ਕਿ ਆ ਸਾਥੋਂ ਜਿਹੜੇ ਬਜ਼ੁਰਗ ਨੇ, ਹਨਾ, ਕਹਿੰਦੇ ਵੀ ਬੰਦੇ ਦਾ ਨੇਚਰ ਬਹੁਤ ਵਧੀਆ ਹੋਣਾ ਚਾਹੀਦਾ ਤਾਂ ਲੋਕ ਉਹਦੇ ਨਾਲ ਨਾਲ ਰਹਿੰਦੇ ਆ, ਹਨਾ, ਵੀ ਹਾਂ ਯਾਰ ਬੰਦਾ ਵਧੀਆ ਵਾ, ਸਿਆਣਾ ਬੰਦਾ ਆ, ਹਨਾ, ਵੀ ਕੁਝ ਸਿੱਖਣ ਨੂੰ ਮਿਲਦਾ ਇਸ ਬੰਦੇ ਤੋਂ, ਹਨਾ। ਪਰ ਦੋਸਤੋ, ਜੇ ਆਪਾਂ ਅੱਜ ਦੇ ਸਮੇਂ ਦੀ ਗੱਲ ਕਰੀਏ, ਇਹ ਤੇ ਬਿਲਕੁਲ ਆਪੋਜ਼ਿਟ ਹੋ ਗਿਆ ਵਾ, ਹਨਾ। ਉਹ ਕੀ, ਹਨਾ? ਅੱਜ ਦੇ ਸਮੇਂ ਵਿੱਚ ਜਿੰਨਾ ਬੰਦਾ ਸਾਊ ਬਣ ਕੇ ਰਹਿੰਦਾ, ਜਿੰਨਾ ਸਿਆਣਾ ਬਣ ਕੇ ਰਹਿੰਦਾ, ਓਨੇ ਹੀ ਲੋਕ ਉਹ ਤੋਂ ਦੂਰ ਭੱਜਦੇ ਆ, ਹਨਾ, ਉਹਨਾਂ ਦੀਆਂ ਲੱਤਾਂ ਖਿੱਚਦੇ ਆ, ਠੀਕ ਹੈ ਜੀ, ਤੇ ਚੀਟ ਵੀ ਕਰਦੇ ਆ। ਆਪਾਂ ਸਿੱਧੀ ਲਫ਼ਜ਼ਾਂ 'ਚ ਗੱਲ ਕਵਾਂਗੇ, ਅੱਜ ਦਾ ਸਮਾਂ ਜੋ ਚੱਲ ਰਿਹਾ। ਸੋ ਜੇ ਅੱਜ ਦੇ ਸਮੇਂ 'ਚ ਤੁਸੀਂ ਚਾਹੁੰਦੇ ਵੀ ਲੋਕ ਤੁਹਾਡੇ ਮਗਰ ਮਗਰ ਫਿਰਨ, ਵੀ ਤੁਸੀਂ ਦੁਨੀਆ ਨੂੰ ਪਿੱਛੇ ਲਾਓ, ਹਨਾ, ਤਾਂ ਉਹਦੇ ਲਈ ਸਭ ਤੋਂ ਮੇਨ ਚੀਜ਼ ਹੈਗੀ ਅੱਜ ਦੇ ਸਮੇਂ ਵਿੱਚ ਪੈਸਾ, ਠੀਕ ਹੈ ਜੀ। ਸੋ ਦੋਸਤੋ, ਪੈਸਾ ਕਮਾਓ, ਕਿਉਂਕਿ ਪੈਸਾ ਇੱਕ ਐਸੀ ਚੀਜ਼ ਹੈ, ਇੱਕ ਚੁੰਬਕ ਆ ਜਿਹੜਾ ਲੋਕਾਂ ਨੂੰ ਖਿੱਚਦਾ ਆ, ਹਨਾ। ਪੈਸਾ ਕਮਾਓ, ਦੇਖੋ ਲੋਕ ਤੁਹਾਡੇ ਜਿਹੜੇ ਤੁਹਾਨੂੰ ਕਦੇ ਪੁੱਛਦੇ ਨਹੀਂ ਸੀ ਹੁੰਦੇ, ਉਹ ਵੀ ਤੁਹਾਡੇ ਮਗਰ ਮਗਰ ਫਿਰਨਗੇ, ਹਨਾ। ਐਗਜ਼ਾਮਪਲ ਦੇ ਤੌਰ ਤੇ ਮੈਂ ਕਹਿੰਦਾ, ਤੁਸੀਂ ਕਿਸੇ ਵੱਡੇ 7 ਸਟਾਰ, 5 ਸਟਾਰ ਹੋਟਲ ਦੇ ਵਿੱਚ ਨਾ ਸਿੰਪਲ ਜਿਹੇ ਕੱਪੜੇ ਪਾ ਕੇ ਚੱਲ ਜਾਓ, ਹਨਾ, ਤਾਂ ਜਿਹੜਾ ਉੱਥੇ ਗੇਟ ਦੇ ਉੱਤੇ ਜਿਹੜਾ ਖੜਾ ਹੁੰਦਾ ਨਾ ਸਿਕਿਉਰਿਟੀ ਵਾਲਾ, ਉਹ ਵੀ ਤੁਹਾਨੂੰ ਅੰਦਰ ਨਹੀਂ ਜਾਣ ਦਿੰਦਾ ਕਈ ਵਾਰੀ, ਹਨਾ। ਬਟ ਉਹੀ ਇਹ ਤੋਂ ਉਲਟ ਤੁਸੀਂ ਐਂ ਟਿੱਚ ਹੋ ਕੇ ਵਧੀਆ ਕੱਪੜੇ ਪਾ ਕੇ, ਸੂਟ ਬੂਟ ਤੇ ਗੱਡੀ ਐਨ ਮੂਹਰੇ ਲਾਈ ਹੋਵੇ, ਹਨਾ, ਤਾਂ ਅਗਲਾ ਉੱਥੋਂ ਦੂਰੋਂ ਹੀ ਸਲੂਟ ਮਾਰ ਦਿੰਦਾ ਐਂ ਕਰਕੇ, ਹਨਾ, ਵੀ ਹਾਂ ਯਾਰ ਬੰਦਾ ਹੈਗਾ ਪੈਸੇ ਵਾਲਾ ਆ, ਹਨਾ। ਸੋ ਅੱਜ ਦਾ ਸਮਾਂ ਪੈਸੇ ਦਾ ਹੀ ਆ। ਕਿਸੇ ਤੇ ਇਹ ਨਾ ਕਰਿਆ ਕਰੋ ਵੀ ਹਾਂ ਯਾਰ ਇਹ ਬੰਦਾ ਸਿਆਣਾ ਵਾ, ਇਹੀ ਆ ਨਾ। ਠੀਕ ਆ, ਸਿਆਣੇ ਬੰਦੇ ਠੀਕ ਹੁੰਦੇ ਹਨਾ, ਪਰ ਜੇਕਰ ਦੁਨੀਆ ਨੂੰ ਤੁਸੀਂ ਆਪਣੇ ਮਗਰ ਲਾਉਣਾ ਵੀ ਹਾਂ ਦੁਨੀਆ ਤੁਹਾਡੇ ਪਿੱਛੇ ਪਿੱਛੇ ਘੁੰਮੇ, ਤਾਂ ਦੋਸਤੋ ਪੈਸਾ ਕਮਾਉਣਾ ਬਹੁਤ ਜ਼ਰੂਰੀ ਆ। ਗੱਲਾਂ ਕੌੜੀਆਂ ਨੇ ਪਰ ਸੱਚੀਆਂ ਨੇ ਅੱਜ ਦੇ ਸਮੇਂ ਨੂੰ ਲੈ ਕੇ। ਇਸ ਲਈ ਕੋਸ਼ਿਸ਼ ਕਰੋ ਪੈਸਾ ਕਮਾਓ, ਪੈਸਾ ਹੀ ਜ਼ਿੰਦਗੀ 'ਚ ਬਹੁਤ ਕੰਮ ਆਉਂਦਾ। ਲੋਕ ਆਉਂਦੇ ਆ, ਠੀਕ ਆ ਜੀ, ਪਰ ਕਈ ਜਗ੍ਹਾ ਤੇ ਲੋਕ ਨਹੀਂ ਕੰਮ ਆਉਂਦੇ, ਲੋਕ ਚੀਟ ਵੀ ਕਰਦੇ ਆ ਬਹੁਤ, ਹਨਾ। ਪਰ ਪੈਸਾ ਜਿਹੜਾ, ਪੈਸਾ ਤੁਹਾਡੇ ਨਾਲ ਹਰ ਟਾਈਮ ਰਹੂਗਾ, ਹਨਾ, ਕਿਉਂਕਿ ਪੈਸਾ ਚਲੋ ਮੰਨਦੇ ਆ ਸਭ ਕੁਝ ਨਹੀਂ ਹੈਗਾ, ਪਰ ਬਹੁਤ ਕੁਝ ਆ। ਦੁਨੀਆ ਅੱਜ ਕੱਲ੍ਹ ਪੈਸੇ ਦਾ ਹੀ ਬੋਲਬਾਲਾ ਮੰਨਦੀ ਹੈ, ਪੈਸੇ ਨੂੰ ਹੀ ਸਲਾਮਾਂ ਹੁੰਦੀਆਂ ਨੇ। ਸੋ ਕੋਸ਼ਿਸ਼ ਕਰੋ ਜਿੰਨਾ ਵੱਧ ਤੋਂ ਵੱਧ ਆਪਣੀ ਜ਼ਿੰਦਗੀ 'ਚ ਵੱਡੇ ਮੁਕਾਮ ਤੇ ਪਹੁੰਚ ਸਕਦੇ ਹੋ, ਪੈਸਾ ਕਮਾ ਸਕਦੇ ਹੋ, ਪੈਸਾ ਕਮਾਓ। ਜਿਹਨੂੰ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜਿਹਨੂੰ ਮਾੜੀ ਲੱਗੀ, ਚਲੋ ਕੋਈ ਗੱਲ ਨਹੀਂ, ਮੇਰਾ ਫਰਜ਼ ਬਣਦਾ ਸੀ, ਮੈਂ ਵੀਡੀਓ ਬਣਾਉਣੀ ਸੀ, ਮੈਂ ਬਣਾਤੀ। Thank you very much. Sat Sri ਅਕਾਲ ਜੀ।